ਅੱਜ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਜਿਹੜਾ ਰਾਜ ਪੱਧਰੀ ਸਮਾਗਮ ਸ਼੍ਰੀ ਖੁਰਾਲਗੜ੍ਹ ਸਾਹਿਬ 'ਚ ਹੋ ਰਿਹਾ, ਜਿਹੜੇ ਚਾਰ ਤਰੀਕ ਨੂੰ ਅਖੰਡ ਪਾਠ ਸਾਹਿਬ ਰੱਖੇ ਗਏ ਸੀ, ਅੱਜ ਉਹਨਾਂ ਦੇ ਭੋਗ ਪਾਏ ਜਾਣਗੇ, ਇਲਾਹੀ ਬਾਣੀ ਦਾ ਕੀਰਤਨ ਹੋਏਗਾ, ਉਸ ਤੋਂ ਬਾਅਦ ਸੰਤ ਮਹਾਂਪੁਰਸ਼ਾਂ ਦੇ ਵਿਚਾਰ ਹੋਣਗੇ। ਔਰ ਅੱਜ ਸੰਗਤੀ ਰੂਪ 'ਚ ਵਿਸ਼ੇਸ਼ ਤੌਰ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਸਾਰੀ ਕੈਬਨਿਟ, ਸਰਦਾਰ ਹਰਪਾਲ ਸਿੰਘ ਚੀਮਾ ਸਾਹਿਬ, ਸਾਰੇ ਸੀਨੀਅਰ ਕੈਬਨਿਟ ਮਿਨਿਸਟਰਜ਼, ਸਾਰੇ ਪੰਜਾਬ ਦੇ ਵੱਖ-ਵੱਖ ਐਮ ਐਲ ਏ ਸਾਹਿਬਾਨ, ਸਾਰੇ ਅਫਸਰ ਸਾਹਿਬਾਨ ਔਰ ਵੱਡੀ ਤਾਦਾਦ 'ਚ ਪੰਜਾਬ ਦੇ ਵੱਖ-ਵੱਖ ਹਿੱਸਿਆਂ 'ਚੋਂ ਸੰਗਤ ਹਾਜ਼ਰੀ ਭਰਨ ਲਈ ਆ ਰਹੀ ਹੈ। ਸੋ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਇੱਥੇ ਇਸ ਮੁਕੱਦਸ ਧਰਤੀ ਤੇ ਕਹਿੰਦੇ, ਉਹ ਧਰਤੀ ਆ ਜਿਸ ਧਰਤੀ ਤੇ ਗੁਰੂ ਰਵਿਦਾਸ ਮਹਾਰਾਜ ਆਪ ਆਏ, ਚਾਰ ਸਾਲ ਦੋ ਮਹੀਨੇ ਗਿਆਰਾਂ ਦਿਨ ਦਾ ਜਿਹਨਾਂ ਦਾ ਨਿਵਾਸ ਹੈ ਇਸ ਥਾਂ ਤੇ। ਇਹ ਪਵਿੱਤਰ ਆ, ਇਹਦੇ ਕਣ ਕਣ ਚੋਂ, ਇਹਦੀ ਹਵਾ ਚੋਂ, ਇਹਦੇ ਜ਼ਰੇ ਜ਼ਰੇ ਚੋਂ ਗੁਰੂ ਰਵਿਦਾਸ ਮਹਾਰਾਜ ਦੀ ਆਮਦ ਦੀ ਖੁਸ਼ਬੂ ਆ ਰਹੀ ਆ। ਸੋ ਸਾ ਬਹੁਤ ਭਾਵਪੂਰਤ ਔਰ ਬਹੁਤ ਸ਼ਰਧਾਵਾਨ ਮਾਹੌਲ ਆ। ਅੱਜ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਜਿਹੜਾ ਰਾਜ ਪੱਧਰੀ ਸਮਾਗਮ ਸ਼੍ਰੀ ਖੁਰਾਲਗੜ੍ਹ ਸਾਹਿਬ 'ਚ ਹੋ ਰਿਹਾ, ਜਿਹੜੇ ਚਾਰ ਤਰੀਕ ਨੂੰ ਅਖੰਡ ਪਾਠ ਸਾਹਿਬ ਰੱਖੇ ਗਏ ਸੀ, ਅੱਜ ਉਹਨਾਂ ਦੇ ਭੋਗ ਪਾਏ ਜਾਣਗੇ, ਇਲਾਹੀ ਬਾਣੀ ਦਾ ਕੀਰਤਨ ਹੋਏਗਾ, ਉਸ ਤੋਂ ਬਾਅਦ ਸੰਤ ਮਹਾਂਪੁਰਸ਼ਾਂ ਦੇ ਵਿਚਾਰ ਹੋਣਗੇ। ਔਰ ਅੱਜ ਸੰਗਤੀ ਰੂਪ 'ਚ ਵਿਸ਼ੇਸ਼ ਤੌਰ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਸਾਰੀ ਕੈਬਨਿਟ, ਸਰਦਾਰ ਹਰਪਾਲ ਸਿੰਘ ਚੀਮਾ ਸਾਹਿਬ, ਸਾਰੇ ਸੀਨੀਅਰ ਕੈਬਨਿਟ ਮਿਨਿਸਟਰਜ਼, ਸਾਰੇ ਪੰਜਾਬ ਦੇ ਵੱਖ-ਵੱਖ ਐਮ ਐਲ ਏ ਸਾਹਿਬਾਨ, ਸਾਰੇ ਅਫਸਰ ਸਾਹਿਬਾਨ ਔਰ ਵੱਡੀ ਤਾਦਾਦ 'ਚ ਪੰਜਾਬ ਦੇ ਵੱਖ-ਵੱਖ ਹਿੱਸਿਆਂ 'ਚੋਂ ਸੰਗਤ ਹਾਜ਼ਰੀ ਭਰਨ ਲਈ ਆ ਰਹੀ ਹੈ। ਸੋ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਇੱਥੇ ਇਸ ਮੁਕੱਦਸ ਧਰਤੀ ਤੇ ਕਹਿੰਦੇ, ਉਹ ਧਰਤੀ ਆ ਜਿਸ ਧਰਤੀ ਤੇ ਗੁਰੂ ਰਵਿਦਾਸ ਮਹਾਰਾਜ ਆਪ ਆਏ, ਚਾਰ ਸਾਲ ਦੋ ਮਹੀਨੇ ਗਿਆਰਾਂ ਦਿਨ ਦਾ ਜਿਹਨਾਂ ਦਾ ਨਿਵਾਸ ਹੈ ਇਸ ਥਾਂ ਤੇ। ਇਹ ਪਵਿੱਤਰ ਆ, ਇਹਦੇ ਕਣ ਕਣ ਚੋਂ, ਇਹਦੀ ਹਵਾ ਚੋਂ, ਇਹਦੇ ਜ਼ਰੇ ਜ਼ਰੇ ਚੋਂ ਗੁਰੂ ਰਵਿਦਾਸ ਮਹਾਰਾਜ ਦੀ ਆਮਦ ਦੀ ਖੁਸ਼ਬੂ ਆ ਰਹੀ ਆ। ਸੋ ਸਾ ਬਹੁਤ ਭਾਵਪੂਰਤ ਔਰ ਬਹੁਤ ਸ਼ਰਧਾਵਾਨ ਮਾਹੌਲ ਆ। ਅੱਜ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਜਿਹੜਾ ਰਾਜ ਪੱਧਰੀ ਸਮਾਗਮ ਸ਼੍ਰੀ ਖੁਰਾਲਗੜ੍ਹ ਸਾਹਿਬ 'ਚ ਹੋ ਰਿਹਾ, ਜਿਹੜੇ ਚਾਰ ਤਰੀਕ ਨੂੰ ਅਖੰਡ ਪਾਠ ਸਾਹਿਬ ਰੱਖੇ ਗਏ ਸੀ, ਅੱਜ ਉਹਨਾਂ ਦੇ ਭੋਗ ਪਾਏ ਜਾਣਗੇ, ਇਲਾਹੀ ਬਾਣੀ ਦਾ ਕੀਰਤਨ ਹੋਏਗਾ, ਉਸ ਤੋਂ ਬਾਅਦ ਸੰਤ ਮਹਾਂਪੁਰਸ਼ਾਂ ਦੇ ਵਿਚਾਰ ਹੋਣਗੇ। ਔਰ ਅੱਜ ਸੰਗਤੀ ਰੂਪ 'ਚ ਵਿਸ਼ੇਸ਼ ਤੌਰ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਸਾਰੀ ਕੈਬਨਿਟ, ਸਰਦਾਰ ਹਰਪਾਲ ਸਿੰਘ ਚੀਮਾ ਸਾਹਿਬ, ਸਾਰੇ ਸੀਨੀਅਰ ਕੈਬਨਿਟ ਮਿਨਿਸਟਰਜ਼, ਸਾਰੇ ਪੰਜਾਬ ਦੇ ਵੱਖ-ਵੱਖ ਐਮਐਲਏ ਸਾਹਿਬਾਨ, ਸਾਰੇ ਅਫਸਰ ਸਾਹਿਬਾਨ ਔਰ ਵੱਡੀ ਤਾਦਾਦ 'ਚ ਪੰਜਾਬ ਦੇ ਵੱਖ-ਵੱਖ ਹਿੱਸਿਆਂ 'ਚੋਂ ਸੰਗਤ ਹਾਜ਼ਰੀ ਭਰਨ ਲਈ ਆ ਰਹੀ ਹੈ। ਸੋ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਇੱਥੇ ਇਸ ਮੁਕੱਦਸ ਧਰਤੀ ਤੇ। ਕਹਿੰਦੇ ਉਹ ਧਰਤੀ ਆ ਜਿਸ ਧਰਤੀ ਤੇ ਗੁਰੂ ਰਵਿਦਾਸ ਮਹਾਰਾਜ ਆਪ ਆਏ, ਚਾਰ ਸਾਲ ਦੋ ਮਹੀਨੇ ਗਿਆਰਾਂ ਦਿਨ ਦਾ ਜਿਹਨਾਂ ਦਾ ਨਿਵਾਸ ਹੈ ਇਸ ਥਾਂ ਤੇ। ਇਹ ਪਵਿੱਤਰ ਆ, ਇਹਦੇ ਕਣ ਕਣ ਚੋਂ, ਇਹਦੀ ਹਵਾ ਚੋਂ, ਇਹਦੇ ਜ਼ਰੇ ਜ਼ਰੇ ਚੋਂ ਗੁਰੂ ਰਵਿਦਾਸ ਮਹਾਰਾਜ ਦੀ ਆਮਦ ਦੀ ਖੁਸ਼ਬੂ ਆ ਰਹੀ ਆ। ਸੋ ਸਾ ਬਹੁਤ ਭਾਵਪੂਰਤ ਔਰ ਬਹੁਤ ਸ਼ਰਧਾਵਾਨ ਮਾਹੌਲ ਆ।